ਸਤਿ ਸ੍ਰੀ ਅਕਾਲ ਜੀ ਮੇਰੇ ਭੈਣ ਭਰਾਵਾਂ ਨੂੰ। ਜੀ ਆਇਆਂ ਨੂੰ ਜੀ ਚੈਨਲ ਪੰਜਾਬੀ ਕਲੋਥਸ ਤੇ। ਤੇ ਹੋਰ ਮੇਰੇ ਭੈਣ ਭਰਾ ਸਾਰੇ ਠੀਕ ਠਾਕ ਹੈ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਅੱਜ ਜੀ ਆਪਾਂ ਸੂਟਾਂ ਦੀ ਵੀਡੀਓ ਤਾਂ ਪਾਉਂਦੇ ਨਹੀਂਗੇ, ਬਸ ਮਨ ਜਾ ਹੈ ਨਹੀਂ ਸੀ ਵੀਡੀਓ ਪਾਉਣ ਨੂੰ ਸੂਟਾਂ ਦੀ, ਤੇ ਮੈਂ ਕਿਹਾ ਚਲੋ ਆਪਾਂ ਗੱਲਬਾਤ ਹੀ ਕਰ ਲੈਂਦੇ ਹਾਂ। ਤੇ ਕੱਲ੍ਹ ਜੀ ਮੈਂ ਗਈ ਸੀ ਬਠਿੰਡੇ ਦਵਾਈ ਲੈਣ। ਮੈਨੂੰ ਥੋੜ੍ਹਾ ਜਿਹਾ ਤੇਜ਼ਾਬ ਜਿਹਾ ਰਹਿੰਦਾ ਤੇ ਬਸ ਮੇਰੇ ਮਨ ਨੂੰ ਵਹਿਮ ਜਿਹਾ ਸੀਗਾ ਵੀ ਮੈਂ ਡਾਕਟਰ ਨੂੰ ਮਿਲ ਕੇ ਆਵਾਂ ਤਾਂ ਕੋਈ ਦਵਾਈ ਲਿਖ ਦੇਣਗੇ, ਕਿਉਂਕਿ ਇੱਥੋਂ ਤਾਂ ਮੈਂ ਤੇਜ਼ਾਬ ਦੀ ਬਹੁਤ ਦਵਾਈ ਲੈ ਲਈ ਵੀ ਮੈਨੂੰ ਫਰਕ ਨਹੀਂ ਪਿਆ। ਤੇ ਜਦੋਂ ਜੀ ਅਸੀਂ ਗਾਂਹ ਗਏ, ਡਾਕਟਰ ਨੂੰ ਮਿਲੇ, ਤਾਂ ਵੈਸੇ ਭੀੜ ਬਹੁਤ ਸੀ। ਅੱਗੇ ਤਾਂ ਇਕੱਲੇ ਸੋਮਵਾਰ ਹੀ ਭੀੜ ਹੁੰਦੀ ਸੀ ਤੇ ਹੁਣ ਵੀਰਵਾਰ ਵੀ ਬਹੁਤ ਭੀੜ ਰਹਿਣ ਲੱਗ ਗਈ। ਤਾਂ ਕੱਲ੍ਹ ਜਦੋਂ ਆਪਾਂ ਡਾਕਟਰ ਨੂੰ ਮਿਲੇ ਤਾਂ ਡਾਕਟਰ ਨੇ ਸਿਟੀ ਸਕੈਨ ਲਿਖਤੀ। ਤਾਂ ਜਦੋਂ ਸਿਟੀ ਸਕੈਨ ਲਿਖਤੀ ਜੀ ਬਹੁਤ ਡਰ ਲੱਗਿਆ, ਕਿਉਂਕਿ ਥੋੜ੍ਹਾ ਜਿਹਾ ਇਹ ਟੈਸਟ ਔਖਾ, ਇੱਕ ਤਾਂ ਪਾਣੀ ਪਿਆਉਂਦੇ ਆ। ਪਿਛਲੀ ਵਾਰ ਜਦੋਂ ਮੈਂ ਟੈਸਟ ਕਰਾਇਆ ਸੀ, 3 ਬੋਤਲਾਂ ਪਾਣੀ ਦੀਆਂ ਪਿਆਈਆਂ ਸੀ ਜੀ ਮੈਨੂੰ। ਅਤੇ ਐਤਕੀ ਤਾਂ ਚਲੋ ਕਹਿੰਦੇ ਵੀ ਥੋੜ੍ਹਾ ਜਿਹਾ ਛੋਟਾ ਹੈ ਟੈਸਟ, ਅਤੇ ਅੱਧੀ ਕੁ ਬੋਤਲ ਹੀ ਪਾਣੀ ਦੀ ਪੀਤੀ ਸੀ ਮੈਂ। ਅਤੇ ਜੀ ਭੀੜ ਬਹੁਤ ਸੀ, ਕੁਛ ਅਸੀਂ ਘਰੋਂ ਹੀ ਲੇਟ ਹੋ ਗਏ ਸੀ ਬੱਸਾਂ 'ਤੇ, ਫਿਰ ਗਏ, ਬਹੁਤ ਟਾਈਮ ਲੱਗਿਆ ਸਾਨੂੰ ਜਾਣ 'ਤੇ। ਤਾਂ ਸਾਡੀ ਥੋੜ੍ਹੀ ਜਿਹੀ ਲੇਟ ਵਾਰੀ ਆਈ, ਤਾਂ ਮੇਰੀ ਸਕੇਨ ਨੂੰ ਸ਼ਾਮ ਹੀ ਹੋ ਗਿਆ ਸੀ ਜੀ। ਸਕੇਨ ਹੁੰਦੀ ਨੂੰ 6 ਵੱਜ ਗਏ ਸੀ, ਅਸੀਂ 6 ਵਜੇ ਫਰੀ ਹੋਏ ਸਾਂ ਸਕੇਨ ਕਰਵਾ ਕੇ। ਤਾਂ ਵੈਸੇ ਤਾਂ ਮੇਰਾ ਟੈਸਟ ਨੋਰਮਲ ਹੀ ਆਊਗਾ, ਟੈਸਟ ਰਿਪੋਰਟ ਨਹੀਂ ਆਈ ਸੀ ਜੀ ਹਜੇ। ਆ ਗਈ ਹੋਣੀ, ਊਂ ਤਾਂ ਰਿਪੋਰਟ ਆ ਗਈ ਸੀ, ਜਦੋਂ ਅਸੀਂ ਆਏ ਉਦੋਂ ਨਹੀਂ ਆਈ ਸੀ, 2 ਘੰਟੇ ਲੇਟ ਕਹਿੰਦੇ ਸੀ ਵੀ ਆਊਗੀ। ਫਿਰ ਅਸੀਂ ਲੇਟ ਹੋ ਜਾਂਦੇ, ਪਿੰਡ ਕਾਹਤੇ ਆਉਂਦੇ ਜੀ। ਤਾਂ ਫਿਰ ਅਸੀਂ ਤਲਵੰਡੀ ਤੱਕ ਤਾਂ ਅਸੀਂ ਬੱਸਾਂ 'ਤੇ ਆਏ, ਫਿਰ ਗਾਂਹ ਤੋਂ ਸਾਨੂੰ ਅਸੀਂ ਫੋਨ ਕੀਤਾ, ਫਿਰ ਤਲਵੰਡੀਓਂ ਸਾਡੇ ਕੋਲ ਕੋਈ ਸਾਧਨ ਨਹੀਂ ਸੀ, ਫਿਰ ਸਾਨੂੰ ਗੱਡੀ 'ਤੇ ਲੈ ਕੇ ਆਏ। ਹਨੇਰਾ ਹੋ ਗਿਆ ਸੀ ਸਾਨੂੰ ਜੀ ਆਉਂਦਿਆਂ ਨੂੰ। ਅਤੇ ਮੇਰੀ ਸਕੇਨ ਜੀ ਵਾਹਿਗੁਰੂ ਦੀ ਕਿਰਪਾ ਹੋਵੇ ਤਾਂ ਮੇਰਾ ਟੈਸਟ ਨੋਰਮਲ ਹੀ ਆਊਗਾ। ਵੈਸੇ ਤਾਂ ਮੈਨੂੰ ਪਰਮਾਤਮਾ 'ਤੇ ਬਹੁਤ ਭਰੋਸਾ ਵੀ ਮੇਰਾ ਟੈਸਟ ਨੋਰਮਲ ਹੀ ਆਊਗਾ, ਪਰ ਥੋੜ੍ਹਾ ਜਿਹਾ ਮੈਂ ਡਰ ਜਾਂਦੀ ਹਾਂ, ਕਿਉਂਕਿ ਪਰ ਵੀ ਸਾਡੇ ਇੱਥੇ ਇੱਕ ਵੀਰਾ ਕੰਡਮ ਹੋ ਗਿਆ ਸੀਗਾ ਅਤੇ ਪਰ ਮੈਂ ਡਰ ਗਈ। ਮੈਂ ਕਿਹਾ ਵੀ ਮੈਂ ਤਾਂ ਟੈਸਟ ਕਰਾਉਣਾ ਅਤੇ ਪਰ ਮੈਂ ਟੈਸਟ ਕਰਾਇਆ, ਸਿਟੀ ਸਕੈਨ ਕਰਾਈ, ਤਾਂ ਪਰ ਵੀ ਮੇਰੀ ਸਕੈਨ ਨੋਰਮਲ ਹੀ ਆਈ ਹੈ। ਅਤੇ ਹੁਣ ਵੀ ਉਹ ਵੀਰਾ ਕੰਡਮ ਹੈ, ਹੁਣ ਵੀ ਮੈਂ ਡਰ ਗਈ। ਬਸ ਜਦੋਂ ਕੋਈ ਇਹੋ ਜਿਹੀ ਗੱਲ ਸੁਣ ਲੈਂਦੀ ਫਿਰ ਮੈਂ ਮੰਜੇ 'ਤੇ ਪੈ ਜਾਂਦੀ ਹਾਂ, ਫਿਰ ਮੇਰਾ ਉੱਠਣ ਨੂੰ ਜੀਅ ਨਹੀਂ ਕਰਦਾ। ਤਾਂ ਮੈਂ ਆਖਿਆ ਵੀ ਮੈਂ ਕੁਛ ਫਿਰ ਮੈਨੂੰ ਵਹਿਮ ਹੋ ਜਾਂਦਾ, ਵਹਿਮ ਕਰਨ ਲੱਗ ਜਾਂਦੀ ਹਾਂ ਮੈਂ। ਅਤੇ ਫਿਰ ਮੈਂ ਕਿਹਾ ਵੀ ਮੈਂ ਤਾਂ ਟੈਸਟ ਕਰਾਉਣਾ, ਡਾਕਟਰ ਨੂੰ ਮਿਲ ਕੇ ਆਉਣਾ। ਤਾਂ ਫਿਰ ਉਹਨਾਂ ਨੇ ਸਕੇਨ ਲਿਖਤੀ, ਤਾਂ ਮੇਰਾ ਟੈਸਟ ਹੋ ਗਿਆ।
ਅਤੇ ਵੈਸੇ ਤਾਂ ਮੇਰਾ ਟੈਸਟ ਨੋਰਮਲ ਹੀ ਆਊਗਾ। ਅੱਗੇ ਮਾਲਕ ਦੀ ਮਰਜ਼ੀ ਹੈ, ਜਿੰਨੇ ਸਾਹ ਲਿਖੇ ਪਰਮਾਤਮਾ ਨੇ ਉਨੇ ਤਾਂ ਆਪਾਂ ਲਵਾਂਗੇ ਹੀ। ਅਤੇ ਊਂ ਤਾਂ ਬਈ ਮੈਂ ਪਰਹੇਜ਼ ਰੱਖਦੀ ਹਾਂ ਪੂਰਾ ਕੰਮ ਦਾ, ਇਹਦੇ ਵਿੱਚ ਕੰਮ ਤਾਂ ਦਾ ਪਰਹੇਜ਼ ਤਾਂ ਜ਼ਰੂਰੀ ਹੈ, ਕੰਮ ਦਾ ਪਰਹੇਜ਼ ਰੱਖਦੀ ਹਾਂ ਮੈਂ। ਅਤੇ ਪਰ ਫਿਰ ਵੀ ਮਨ ਦਾ ਵਹਿਮ ਤਾਂ ਆਪਾਂ ਨੂੰ ਕਢਾਉਣਾ ਚਾਹੀਦਾ। ਤਾਂ ਦੇਖੋ ਹੁਣ ਰਿਪੋਰਟ ਕੀ ਕਹਿੰਦੀ ਆ। ਕੱਲ੍ਹ ਫਿਰ ਮੈਨੂੰ ਉੱਥੇ ਮੈਂ ਨਰਸਾਂ ਕੋਲੇ ਵਗ ਗਈ, ਉਹ ਵੀ ਮੈਨੂੰ ਲੜਨ ਲੱਗ ਗਈਆਂ, ਕਹਿੰਦੀਆਂ ਤੂੰ ਦਿਲ ਬਾਹਲਾ ਛੋਟਾ ਕਰ ਜਾਂਦੀ ਹੈ। ਮੈਂ ਉਹਨਾਂ ਨੂੰ ਮਿਲ ਕੇ ਆਉਣੀ ਹੁੰਦੀ ਬਈ, ਜਦੋਂ ਹੀ ਮੈਂ ਜਾਵਾਂ, ਮੈਨੂੰ ਜਾਣਦੀਆਂ ਵਿਚਾਰੀਆਂ, ਜਾਣ ਪਛਾਣ ਉਹਨਾਂ ਦੀ ਮੇਰੇ ਨਾਲ, ਤਾਂ ਮੈਨੂੰ ਕਹਿੰਦੀਆਂ ਵੀ ਤੂੰ ਦਿਲ ਨਾ ਇੰਨਾ ਛੋਟਾ ਕਰਿਆ ਕਰ ਅਤੇ ਹੌਸਲੇ ਤੋਂ ਕੰਮ ਲੈ, ਹੱਸਦੀ ਰਿਹਾ ਕਰ, ਵਧੀਆ ਹੌਸਲਾ ਰੱਖ, ਤਾਂ ਕੁਛ ਨਹੀਂ ਇਹ ਬਿਮਾਰੀ, ਹੌਸਲੇ ਅੱਗੇ ਤਾਂ ਕੁਛ ਨਹੀਂ, ਵਧੀਆ ਖਾਇਆ ਪੀਆ ਕਰ। ਅਤੇ ਊਂ ਤਾਂ ਵੈਸੇ ਮੈਂ ਜੂਸ ਪੀਣ ਲੱਗ ਗਈ, ਚਾਹ ਚੂਹ ਤਾਂ ਮੈਂ ਜਮਾਂ ਵੀ ਨਹੀਂ ਪੀਂਦੀ। ਮਿਰਚਾਂ ਤਾਂ ਮੈਨੂੰ 10 ਸਾਲ ਹੋ ਗਏ ਜੀ ਮੈਂ ਖਾਧੀਆਂ ਹੀ ਨਹੀਂ, ਲਾਲ ਮਿਰਚ ਤਾਂ ਮੈਂ ਕਦੇ ਨਹੀਂ ਖਾਧੀ, ਲਾਲ ਅਤੇ ਹਰੀ ਮਿਰਚ। ਅਤੇ ਹੁਣ ਮੈਂ ਚਾਹ ਵੀ ਬੰਦ ਕਰਤੀ, ਬਸ ਮੈਂ ਹੁਣ ਗੰਨੇ ਦਾ ਜੂਸ ਹੀ ਪੀਂਦੀ ਹਾਂ ਅਤੇ ਗੰਨੇ ਦੇ ਜੂਸ ਨਾਲ ਮੈਨੂੰ ਬਹੁਤ ਫਰਕ ਹੈ। ਚਲੋ ਪਰ ਫਿਰ ਵੀ ਆਪਾਂ ਨੂੰ ਆਪਦੇ ਮਨ ਦਾ ਵਹਿਮ ਤਾਂ ਕਢਾਉਣਾ ਚਾਹੀਦਾ। ਅਤੇ ਕੱਲ੍ਹ ਫਿਰ ਅਸੀਂ ਗਏ ਜੀ ਦਵਾਈ ਲੈਣ। ਵੈਸੇ ਡਾਕਟਰ ਬਹੁਤ ਵਧੀਆ ਬਈ। ਅੱਗੇ ਤਾਂ ਇਕੱਲੇ ਸੋਮਵਾਰ ਹੀ ਭੀੜ ਰਹਿੰਦੀ ਸੀ, ਹੁਣ ਵੀਰਵਾਰ ਵੀ ਬਹੁਤ ਭੀੜ ਹੋਣ ਲੱਗ ਗਈ। ਕੱਲ੍ਹ ਬਹੁਤ ਭੀੜ ਸੀ ਜੀ, ਬੜਾ ਹੀ ਰਸ਼ ਸੀ ਕੱਲ੍ਹ, ਬਹੁਤ ਭੀੜ ਸੀਗੀ। ਡਾਕਟਰ ਬਹੁਤ ਵਧੀਆ ਬਈ, ਸੋਮਵਾਰ ਅਤੇ ਮੰਗਲਵਾਰ ਮਰੀਜ਼ ਚੈੱਕ ਕਰਦਾ, ਬਾਕੀ ਦਿਨ ਇਹ ਆਪਰੇਸ਼ਨ ਹੀ ਕਰਦਾ। ਬਾਕੀ ਸਾਰੇ ਦਿਨ ਆਪਰੇਸ਼ਨਾਂ 'ਤੇ ਹੁੰਦੇ, ਇਕੱਲੀ ਐਤਵਾਰ ਦੀ ਛੁੱਟੀ ਹੁੰਦੀ ਹੈ, ਐਤਵਾਰ ਨੂੰ ਨਹੀਂ ਡਾਕਟਰ ਆਉਂਦਾ। ਕਈ ਵਾਰੀ ਤਾਂ ਐਤਵਾਰ ਨੂੰ ਵੀ ਗੇੜਾ ਮਾਰ ਜਾਂਦਾ, ਕਿਉਂਕਿ ਕੋਲ ਹੀ ਰਹਿੰਦਾ, ਬਠਿੰਡੇ ਦੇ ਵਿੱਚ ਹੀ ਰਹਿੰਦੇ ਆ ਉਹਨਾਂ ਦੀ ਰਿਹਾਇਸ਼ ਬਠਿੰਡੇ 'ਚ ਹੀ ਹੈ। ਬਹੁਤ ਵਧੀਆ ਡਾਕਟਰ ਹੈ। ਪਿੱਛੋਂ ਤਾਂ ਇਹਨਾਂ ਦਾ ਪਿੰਡ ਤਾਂ ਬਹੁਤ ਦੂਰ ਦਾ, ਤਲਵਾੜੇ ਦੇ ਹੈ ਇਹ, ਅਤੇ ਊਂ ਇਹਨਾਂ ਨੇ ਇੱਥੇ ਆਪਦੀ ਰਿਹਾਇਸ਼ ਕਰ ਰੱਖੀ ਹੈ। ਅਤੇ ਬਹੁਤ ਵਧੀਆ ਡਾਕਟਰ ਹੈ ਜੀ, ਮੇਰਾ ਤਾਂ ਬਹੁਤ ਵਧੀਆ ਇਲਾਜ ਕੀਤਾ ਵਿਚਾਰੇ ਨੇ। ਅਤੇ ਪਰ ਅੱਗੇ ਹੁਣ ਆਪਣੇ ਆਪ ਦੇ ਵੀ ਸਾਰੇ ਆਪਾਂ ਨੂੰ ਪਰਹੇਜ਼ ਰੱਖਣਾ ਚਾਹੀਦਾ, ਖਾਣ ਪੀਣ ਦਾ ਵੀ, ਕੰਮ ਦਾ ਵੀ। ਅਤੇ ਬਸ ਅੱਜ ਮੇਰਾ ਜੀਅ ਜਿਹਾ ਨਹੀਂ ਕੀਤਾ ਸੂਟਾਂ ਸਾਟਾਂ ਦੀ ਵੀਡੀਓ ਪਾਉਣ ਨੂੰ, ਅਤੇ ਮੈਂ ਕਿਹਾ ਚਲੋ ਆਪਾਂ ਅੱਜ ਗੱਲਬਾਤ ਕਰ ਲੈਂਦੇ ਹਾਂ ਭੈਣਾਂ ਨਾਲ। ਤਾਂ ਪਰਮਾਤਮਾ ਕਰੇ ਸਭ ਨੂੰ ਤੰਦਰੁਸਤ ਰੱਖੇ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ। ਅਤੇ ਜੇ ਬਈ ਤੰਦਰੁਸਤੀ ਤਾਂ ਸਾਰਾ ਕੁਛ ਹੈ, ਤੰਦਰੁਸਤੀ ਬਿਨਾਂ ਤਾਂ ਕੁਛ ਵੀ ਨਹੀਂ। ਪਰਮਾਤਮਾ ਸਭ ਨੂੰ ਤੰਦਰੁਸਤੀ ਦੇਵੇ, ਸਭ ਤੋਂ ਵੱਡੀ ਤੰਦਰੁਸਤੀ ਹੈ। ਅਤੇ ਬਈ ਡਾਕਟਰਾਂ ਨਾਲ ਤਾਂ ਪਰਮਾਤਮਾ ਵਾਹ ਕਿਸੇ ਦੀ ਨਾ ਪਾਵੇ, ਕਿਉਂਕਿ ਜਿੰਨੇ ਅੱਗੇ ਮੰਗ ਲੈਣੇ ਆਪਾਂ ਨੂੰ ਉਨੇ ਹੀ ਦੇਣੇ ਪੈਂਦੇ ਆ। ਬਹੁਤ ਪੈਸਾ ਜਾਂਦਾ ਵੀ, ਬਹੁਤ ਘਰ ਲੱਗਦਾ ਡਾਕਟਰ ਰਾਹੀਂ। ਬਾਕੀ ਸਿਰੇ ਕੈਂਸਰ ਦੀ ਬਿਮਾਰੀ ਤਾਂ ਬਹੁਤ ਚੰਦਰੀ ਬਿਮਾਰੀ ਹੈ, ਇਹ ਤਾਂ ਜਮਾਂ ਘਰ ਮੂਧਾ ਕਰ ਦਿੰਦੀ ਹੈ। ਚਲੋ ਫਿਰ ਵੀ ਆਪਾਂ ਹਿੰਮਤ ਨਹੀਂ ਹਾਰੀ, ਮੇਰੇ ਪਰਿਵਾਰ ਨੇ ਜਮਾਂ ਵੀ ਹਿੰਮਤ ਨਹੀਂ ਹਾਰੀ ਗੀ।
ਨਾ ਹੀ ਮੈਨੂੰ ਕਦੇ ਦਵਾਈ ਦਵਾਉਣ ਬੰਨੀਓਂ ਕਿਹਾ ਕੁਛ, ਬਹੁਤ ਮੈਨੂੰ ਸਾਥ ਦਿੱਤਾ ਅਤੇ ਹਿੰਮਤ ਨਹੀਂ ਹਾਰੀ ਇਹਨਾਂ ਨੇ, ਬਹੁਤ ਮੇਰਾ ਇਲਾਜ ਕਰਵਾਇਆ। ਅਤੇ ਚਲੋ ਵਾਹਿਗੁਰੂ, ਬਾਕੀ ਆਪਾਂ ਵੀ ਆਪਦੇ ਹੱਥਾਂ ਦੀ ਕਾਰ ਕਰਦੇ ਹਾਂ, ਆਪਾਂ ਕਦੇ ਵਿਹਲੇ ਨਹੀਂ ਰਹੇਗੇ। ਚਲੋ ਆਪਾਂ ਪਸ਼ੂਆਂ ਪਸ਼ੂਆਂ ਦਾ ਨਹੀਂ ਕਰ ਸਕਦੇ ਤਾਂ ਆਪਾਂ ਬਾਕੀ ਕੰਮ ਹੋਰ ਹੌਲਾ ਹੌਲਾ ਕੰਮ ਵੀ ਆਪਾਂ ਕਰ ਸਕਦੇ ਹਾਂ। ਅਤੇ ਬਾਕੀ ਤੁਸੀਂ ਮੈਨੂੰ ਦੱਸਿਆ ਕਰੋ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗਦੀ ਹੈ, ਜ਼ਰੂਰ ਮੈਨੂੰ ਤੁਸੀਂ ਸਾਥ ਦਿਓ ਮੇਰੀ ਵੀਡੀਓ ਦੇ ਵਿੱਚ, ਮੈਨੂੰ ਪਿਆਰ ਦੇਣਾ ਅਤੇ ਵਧੀਆ ਵਧੀਆ ਮੈਨੂੰ ਕਮੈਂਟ ਕਰਨੇ ਬਾਈ। ਅਤੇ ਪਰਮਾਤਮਾ ਅੱਗੇ ਅਰਦਾਸ ਕਰਿਓ ਕਿ ਮੇਰੀ ਰਿਪੋਰਟ ਨੋਰਮਲ ਆਵੇ ਅਤੇ ਮੈਂ ਅੱਗੇ ਤੋਂ ਇਸੇ ਤਰ੍ਹਾਂ ਹੀ ਤੁਹਾਨੂੰ ਮਿਲਦੀ ਰਵਾਂ, ਵੀਡੀਓ ਪਾਉਂਦੀ ਰਵਾਂ ਅਤੇ ਖੁਸ਼ ਰਵਾਂ। ਪਰਮਾਤਮਾ ਖੁਸ਼ ਰੱਖੇ ਅਤੇ ਮੈਨੂੰ ਤੰਦਰੁਸਤੀ ਦੇਵੇ। ਅਤੇ ਜ਼ਰੂਰ ਮੇਰੀ ਵੀਡੀਓ ਸ਼ੇਅਰ, ਲਾਈਕ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਅਤੇ ਫਿਰ ਆਪਾਂ ਤੁਹਾਨੂੰ ਦੱਸਾਂਗੇ ਕੱਲ੍ਹ ਨੂੰ ਰਿਪੋਰਟ ਬਾਰੇ। ਬਾਕੀ ਵਾਹਿਗੁਰੂ ਕਰੂਗਾ, ਮੇਰੀ ਰਿਪੋਰਟ ਜ਼ਰੂਰ ਨੋਰਮਲ ਹੀ ਆਊਗੀ। ਅਤੇ ਹੋਰ ਬਾਕੀ ਆਪਾਂ ਬਈ ਦੋ ਪਾਰਸਲ ਤਿਆਰ ਕਰਕੇ ਭੇਜਣੇ ਆ। ਇੱਕ ਤਾਂ ਬਾਹਰੋਂ ਫੋਨ ਆਇਆ ਸੀ ਆਪਾਂ ਨੂੰ ਦੁਬਈ 'ਚੋਂ, ਉਹਨਾਂ ਦੇ ਪਾਰਸਲ ਤਿਆਰ ਕਰਕੇ ਦੇਣੇ ਆ ਅਤੇ ਇੱਕ ਆਪਣਾ ਇੱਥੋਂ ਹੀ ਪਾਰਸਲ ਹੈ ਅਤੇ ਉਹ ਆਪਾਂ ਹੁਣ ਪਾਰਸਲ ਜੀ ਕਰ ਰਹੇ ਹਾਂ ਤਿਆਰ। ਉਹਨਾਂ ਦੀਆਂ ਕੋਟੀਆਂ ਸਵੈਟਰਾਂ ਤਿਆਰ ਕਰਕੇ ਦੇਣੀਆਂ, ਬਾਹਰ ਵਾਲਿਆਂ ਦੀਆਂ ਵੀ ਅਤੇ ਇੱਥੋਂ ਵਾਲਿਆਂ ਦੀਆਂ ਵੀ। ਅਤੇ ਹੋਰ thank you ਜੀ। ਜੇ ਵੀਡੀਓ ਬੋਲਣ ਦੇ ਵਿੱਚ ਕਈ ਵਾਰੀ ਬੋਲਣ 'ਚ ਕੋਈ ਗਲਤੀ ਰਹਿ ਜਾਂਦੀ ਹੈ ਤਾਂ ਜ਼ਰੂਰ ਮੈਨੂੰ ਮੈਂ ਸੋਰੀ ਚਾਹੁੰਦੀ ਹਾਂ। ਅਤੇ ਮੇਰੀ ਵੀਡੀਓ ਸ਼ੇਅਰ, ਲਾਈਕ ਅਤੇ ਕਮੈਂਟ ਜ਼ਰੂਰ ਕਰਨੇ ਜੀ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ।